ਪਿਛਲੇ ਸਮੇਂ 'ਚ ਦੇਖਿਆ ਸੀ, ਜਦੋਂ ਬੱਸ ਜ਼ਿਆਦਾ ਓਵਰਲੋਡ ਸੀ ਤਾਂ ਉਹਦੇ ਵਿੱਚ ਇੱਕ ਸਵਾਰੀ ਸੰਨ੍ਹ ਦੇ ਵਿੱਚ ਆ ਕੇ ਉਹਦੀ ਮੌਤ ਹੋ ਗਈ, ਤਾਂ ਉਸ ਸਮੇਂ ਡਰਾਈਵਰ ਤੇ ਪਰਚਾ ਹੋਇਆ ਔਰ ਕੰਡਕਟਰ ਤੇ ਪਰਚਾ ਹੋਇਆ। ਅਸੀਂ ਦੇਖਿਆ ਵੀ ਜਦੋਂ ਡਰਾਈਵਰ ਜਾਂ ਕੰਡਕਟਰ ਦੀ ਕੋਈ ਗਲਤੀ ਨਹੀਂ ਹੁੰਦੀ ਤਾਂ ਫਿਰ ਵੀ ਉਹਨੂੰ ਹਰਜਾਨਾ ਭੁਗਤਣਾ ਪੈਂਦਾ ਹੈ। ਔਰ ਇਸੇ ਤਰ੍ਹਾਂ ਮੈਨੇਜਮੈਂਟ ਨੇ ਜਿਹੜੇ ਰੂਲ ਬਣਾਏ ਨੇ, ਜਿਹਦੇ ਵਿੱਚ ਕੰਡਕਟਰ ਦੀ ਰਿਪੋਰਟ ਹੁੰਦੀ ਹੈ, ਲਗਭਗ 1 ਮਹੀਨੇ ਦੀ ਤਨਖਾਹ ਪ੍ਰੋਪਰ, ਜਿੰਨੀ ਮਹੀਨੇ ਦੀ ਤਨਖਾਹ ਬਣਦੀ ਹੈ, ਉਹ ਸਾਰੀ ਕੱਟ ਲੈ ਦਿੱਤੀ ਜਾਂਦੀ ਹੈ। ਇਸੇ ਤਰ੍ਹਾਂ ਚਾਰ ਰਿਪੋਰਟਾਂ ਹੋ ਜਾਣ ਤਾਂ ਕੰਡਕਟਰ ਨੂੰ ਡਿਊਟੀ ਤੋਂ ਫਾਰਗ ਕਰ ਦਿੱਤਾ, ਡਿਊਟੀ ਤੋਂ ਕੱਢ ਦਿੱਤਾ ਜਾਂਦਾ ਹੈ। ਔਰ ਜੋ ਕਾਨੂੰਨ ਹੈ, ਇਹਨਾਂ ਦੀ ਵਿਰੋਧਤਾ ਕਰਦੇ ਹੋਏ ਅਸੀਂ ਇਹ ਜਥੇਬੰਦੀ ਨੇ ਫੈਸਲਾ ਲਿੱਤਾ ਹੈ ਵੀ 23 ਤਰੀਕ ਤੋਂ ਬੱਸਾਂ ਦੇ ਵਿੱਚ ਜਿਹੜੀਆਂ ਸੀਟਾਂ ਦੇ ਮੁਤਾਬਕ ਹੀ ਸਵਾਰੀ ਬਿਠਾਈ ਜਾਊ।
ਅਸੀਂ 50 ਸੀਟਡ ਬੱਸ ਦੇ ਵਿੱਚ 100 ਸਵਾਰੀ ਲੈ ਕੇ ਜਾ ਰਹੇ ਹਾਂ, ਤਾਂ ਜੇਕਰ ਗਲਤੀ ਨਾਲ ਇੱਕ ਟਿਕਟ ਰਹਿ ਗਈ ਤਾਂ ਉਹਦਾ ਸਾਨੂੰ ਐਡਾ ਵੱਡਾ ਖਮਿਆਜਾ ਭੁਗਤਣਾ ਪਏਗਾ ਵੀ ਸਾਨੂੰ ਸਾਡੀ ਸਾਰੀ ਤਨਖਾਹ ਜਿਹੜੀ ਉਹ ਮਹਿਕਮੇ ਨੂੰ ਜੁਰਮਾਨੇ ਰੂਪ 'ਚ ਦੇਣੀ ਪਏਗੀ। ਪੰਜਾਬ ਦਾ ਇਸ ਲਈ ਅਸੀਂ ਫੈਸਲਾ ਕੀਤਾ ਵੀ ਸਾਡੀ ਨੌਕਰੀ ਸੇਫ ਕਿਵੇਂ ਰਹੇਗੀ, ਉਹ ਤਾਂ ਰਹੇਗੀ ਵੀ ਅਸੀਂ 52 ਸਵਾਰੀਆਂ ਹੀ ਬੱਸ ਦੇ ਵਿੱਚ ਬਿਠਾਵਾਂਗੇ, ਤੇ ਜੇਕਰ 52 ਸਵਾਰੀਆਂ ਲੈ ਕੇ ਜਾਵਾਂਗੇ ਫਿਰ ਕੰਡਕਟਰ ਦੀ ਜ਼ਿੰਮੇਵਾਰੀ ਬਣਦੀ, ਉਹ ਦੋ ਤਿੰਨ ਵਾਰ ਚੈੱਕ ਕਰ ਲਏਗਾ, ਆਧਾਰ ਕਾਰਡ ਚੈੱਕ ਕਰ ਲਏਗਾ, ਟਿਕਟਾਂ ਵਾਰ-ਵਾਰ ਆਵਾਜ਼ ਮਾਰ ਕੇ ਚੈੱਕ ਕਰ ਲਏਗਾ। ਹੁਣ ਜਿੰਨਾ ਚਿਰ ਰੱਦ ਨਹੀਂ ਹੁੰਦੇ, ਓਨਾ ਚਿਰ ਅਸੀਂ ਬੱਸਾਂ ਦੇ ਵਿੱਚ 52 ਸਵਾਰੀਆਂ ਹੀ ਬਿਠਾਵਾਂਗੇ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ। ਅਸੀਂ ਬਠਿੰਡਾ ਦੇ ਬੱਸ ਸਟੈਂਡ ਤੇ ਖੜੇ ਹਾਂ ਤੇ ਬੱਸ ਸਟੈਂਡ ਤੇ ਜਿਹੜੇ ਪੀਆਰਟੀਸੀ ਦੇ ਕੰਟਰੈਕਟ ਵਰਕਰ ਯੂਨੀਅਨ ਦੇ ਆਗੂ ਆ, ਉਹਨਾਂ ਦੇ ਹੱਥ ਵਿੱਚ ਕੁਝ ਬੈਨਰ ਨੇ ਤੇ ਤੁਹਾਨੂੰ ਦਿਖਾਉਂਦੇ ਆ ਵੀ ਬੈਨਰਾਂ ਤੇ ਲਿਖਿਆ, ਕਿਰਪਾ ਕਰਕੇ ਯਾਤਰੀ ਧਿਆਨ ਦੇਣ, ਇਸ ਬੱਸ ਵਿੱਚ ਸੀਟਾਂ ਅਨੁਸਾਰ ਹੀ ਸਵਾਰੀਆਂ ਬੈਠਣ। ਇਸ ਨੂੰ ਲੈ ਕੇ ਇਹਨਾਂ ਨੇ ਅੱਜ ਅਭਿਆਨ ਚਲਾਇਆ ਹੋਇਆ ਤੇ ਜਿਹੜੀਆਂ ਬੱਸ ਵਿੱਚ 52 ਜਿਹੜੀਆਂ ਸੀਟਾਂ ਹੁੰਦੀਆਂ ਤੇ ਤਕਰੀਬਨ ਉਹਨਾਂ ਨੇ ਕਿਹਾ ਵੀ ਉਨੀਆਂ ਹੀ ਸਵਾਰੀਆਂ ਬੈਠਣੀਆਂ ਚਾਹੀਦੀਆਂ, ਜਿਸ ਕਾਰਨ ਜਿਹੜੀ ਵੱਡੀ ਪੱਧਰ ਤੇ ਜਿਹੜੀਆਂ ਸਵਾਰੀਆਂ ਖੱਜਲ ਖਵਾਰ ਵੀ ਹੋ ਰਹੀਆਂ, ਕਿਉਂਕਿ ਪਹਿਲਾਂ ਜਿਹੜੀਆਂ 100 ਦੇ ਕਰੀਬ ਸਵਾਰੀਆਂ 80-90 ਦੇ ਕਰੀਬ ਚੜ੍ਹਦੀਆਂ ਸੀ, ਜਿਸ ਕਾਰਨ ਜਿਹੜੀ ਆਵਾਜਾਈ ਹੁੰਦੀ ਸੀ ਤੇ ਹੁਣ ਜਿਸ ਕਾਰਨ ਇਹ ਕਾਫੀ ਖੱਜਲ ਖਵਾਰੀ ਹੋਈ। ਸਾਡੇ ਨਾਲ ਯੂਨੀਅਨ ਦੇ ਆਗੂ ਆ, ਪਹਿਲਾਂ ਤਾਂ ਇਹ ਪੁੱਛਦੇ ਆ ਵੀ ਇਹ ਕੀ ਕਾਰਨ ਇਹਨਾਂ ਨੂੰ ਫੈਸਲਾ ਕਿਉਂ ਲੈਣਾ ਪਿਆ। ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਕੁਲਦੀਪ ਸਿੰਘ ਹੈ ਜੀ, ਪ੍ਰਧਾਨ ਬਠਿੰਡਾ ਡਿਪੂ। ਅੱਜ ਜੋ ਅਸੀਂ ਇਹ ਫੈਸਲਾ ਕੀਤਾ ਹੈ ਜਥੇਬੰਦੀ ਵੱਲੋਂ ਵੀ ਜਿਹੜਾ ਬੱਸਾਂ ਦੇ ਵਿੱਚ 52 ਸਵਾਰੀਆਂ ਬਿਠਾਉਣੀਆਂ ਨੇ, ਅਸੀਂ ਟਰਾਂਸਪੋਰਟ ਮੰਤਰੀ ਲਾਲਜੀਤ ਭੁੱਲਰ ਦੀਆਂ ਹਦਾਇਤਾਂ ਨੂੰ ਮੰਨਦੇ ਹੋਏ ਔਰ ਜੋ ਸਰਕਾਰ ਤੇ ਮੈਨੇਜਮੈਂਟ ਨੇ ਜਿਹੜੇ ਕਾਨੂੰਨ ਬਣਾਏ ਨੇ ਕੰਡਕਟਰ ਡਰਾਈਵਰ ਦੇ ਉੱਪਰ, ਉਹਨਾਂ ਦੀ ਵਿਰੋਧਤਾ ਕਰਦੇ ਹੋਏ ਇਹ ਫੈਸਲਾ ਕੀਤਾ ਹੈ ਵੀ ਬੱਸਾਂ ਦੇ ਵਿੱਚ ਲਿਮਟ ਦੇ ਮੁਤਾਬਕ ਹੀ ਸਵਾਰੀ ਚੜ੍ਹਾਈ ਜਾਵੇ, ਕਿਉਂਕਿ ਪਿਛਲੇ ਸਮੇਂ 'ਚ ਦੇਖਿਆ ਸੀ ਜਦੋਂ ਬੱਸ ਜ਼ਿਆਦਾ ਓਵਰਲੋਡ ਸੀ ਤਾਂ ਉਹਦੇ ਵਿੱਚ ਇੱਕ ਸਵਾਰੀ ਸੰਨ੍ਹ ਦੇ ਵਿੱਚ ਆ ਕੇ ਉਹਦੀ ਮੌਤ ਹੋ ਗਈ, ਤਾਂ ਉਸ ਸਮੇਂ ਡਰਾਈਵਰ ਤੇ ਪਰਚਾ ਹੋਇਆ ਔਰ ਕੰਡਕਟਰ ਤੇ ਪਰਚਾ ਹੋਇਆ। ਔਰ ਇਸੇ ਤਰ੍ਹਾਂ ਮੈਨੇਜਮੈਂਟ ਨੇ ਜਿਹੜੇ ਰੂਲ ਬਣਾਏ ਨੇ, ਜਿਹਦੇ ਵਿੱਚ ਕੰਡਕਟਰ ਦੀ ਰਿਪੋਰਟ ਹੁੰਦੀ ਹੈ, ਮੰਨ ਲਓ ਬੱਸ ਦੇ ਵਿੱਚ ਕੋਈ 100 ਤੋਂ ਵੱਧ ਸਵਾਰੀ ਹੈ ਜਾਂ 98 95 ਸਵਾਰੀਆਂ ਨੇ, ਉਹਦੇ ਵਿੱਚ ਜੇ ਕੋਈ ਸਵਾਰੀ ਆਪ ਦੀ ਗਲਤੀ ਕਾਰਨ ਟਿਕਟ ਨਹੀਂ ਲੈਂਦੀ ਜਾਂ ਕੋਈ ਟਿਕਟ ਲੈਣੀ ਰਹਿ ਜਾਂਦੀ ਹੈ, ਔਰ ਜਾਂ ਸਰਕਾਰ ਨੇ ਜਿਹੜਾ ਆਧਾਰ ਕਾਰਡ ਮਾਫ ਕੀਤਾ, ਕਈ ਵਾਰ ਕਾਹਲੀ ਦੇ ਵਿੱਚ ਕੋਈ ਸਵਾਰੀ ਹਰਿਆਣੇ ਦਾ ਆਧਾਰ ਕਾਰਡ ਫੜਾ ਦਿੰਦੇ, ਉਹਦੀ ਰਿਪੋਰਟ ਹੋ ਜਾਂਦੀ ਹੈ। ਔਰ ਉਸ ਰਿਪੋਰਟ ਦਾ ਜੇਕਰ 1 ਰੁਪਏ ਦੀ ਵੀ ਰਿਪੋਰਟ ਹੁੰਦੀ ਹੈ ਤਾਂ ਲਗਭਗ 1 ਮਹੀਨੇ ਦੀ ਤਨਖਾਹ ਪ੍ਰੋਪਰ ਜਿੰਨੀ ਮਹੀਨੇ ਦੀ ਤਨਖਾਹ ਬਣਦੀ ਹੈ, ਉਹ ਸਾਰੀ ਕੱਟ ਲੈ ਦਿੱਤੀ ਜਾਂਦੀ ਹੈ। ਔਰ ਉਸ ਤੋਂ ਬਾਅਦ ਜੇਕਰ ਇਸੇ ਤਰ੍ਹਾਂ 4 ਰਿਪੋਰਟਾਂ ਹੋ ਜਾਣ ਤਾਂ ਕੰਡਕਟਰ ਨੂੰ ਡਿਊਟੀ ਤੋਂ ਫਾਰਗ ਕਰ ਦਿੱਤਾ, ਡਿਊਟੀ ਤੋਂ ਕੱਢ ਦਿੱਤਾ ਜਾਂਦਾ ਹੈ। ਔਰ ਇਸੇ ਤਰ੍ਹਾਂ ਡਰਾਈਵਰ ਦੇ ਉੱਪਰ ਕਾਨੂੰਨ ਬਣਾਏ ਗਏ ਨੇ, ਜੇਕਰ ਕੋਈ ਓਵਰਲੋਡ ਦੇ ਕਾਰਨ ਕੋਈ ਹਾਦਸਾ ਵਾਪਰਦਾ ਹੈ ਜਾਂ ਕੋਈ ਐਕਸੀਡੈਂਟ ਹੁੰਦਾ ਹੈ ਤਾਂ ਉਹਦੇ ਵਿੱਚੋਂ ਡਰਾਈਵਰ ਨੂੰ ਜਿਹੜੀ ਸਜ਼ਾ ਹੈ, 10 ਸਾਲ ਦੀ ਸਜ਼ਾ ਜਾਂ 7 ਸਾਲ ਦੀ ਸਜ਼ਾ, ਔਰ ਇੱਕ ਜਿਹੜਾ ਨਵਾਂ ਹੁਣ ਕਾਨੂੰਨ ਬਣਾ ਦਿੱਤਾ ਉਹਦੇ ਵਿੱਚ ਡਰਾਈਵਰ ਨੂੰ ਜੁਰਮਾਨਾ ਹੁੰਦਾ। ਤਾਂ ਅਸੀਂ ਦੇਖਿਆ ਵੀ ਜਦੋਂ ਡਰਾਈਵਰ ਜਾਂ ਕੰਡਕਟਰ ਦੀ ਕੋਈ ਗਲਤੀ ਨਹੀਂ ਹੁੰਦੀ ਤਾਂ ਫਿਰ ਵੀ ਉਹਨੂੰ ਹਰਜਾਨਾ ਭੁਗਤਣਾ ਪੈਂਦਾ ਹੈ। ਔਰ ਸਮੇਂ ਦੀ ਸਰਕਾਰ ਨੇ ਜੋ ਹਦਾਇਤਾਂ ਕੀਤੀਆਂ, ਉਹਨਾਂ ਹਦਾਇਤਾਂ ਨੂੰ ਮੰਨਦੇ ਹੋਏ ਔਰ ਜੋ ਕਾਨੂੰਨ ਹੈ ਇਹਨਾਂ ਦੀ ਵਿਰੋਧਤਾ ਕਰਦੇ ਹੋਏ ਅਸੀਂ ਇਹ ਜਥੇਬੰਦੀ ਨੇ ਫੈਸਲਾ ਲਿੱਤਾ ਵੀ 23 ਤਰੀਕ ਤੋਂ ਬੱਸਾਂ ਦੇ ਵਿੱਚ ਜਿਹੜੀਆਂ ਸੀਟਾਂ ਦੇ ਮੁਤਾਬਕ ਹੀ ਸਵਾਰੀ ਬਿਠਾਈ ਜਾਊ।
ਜਿਵੇਂ ਤੋਂ ਇੱਥੇ ਸਵਾਰੀਆਂ ਚੜ੍ਹਦੀਆਂ, ਕਈ ਵਾਰੀ ਦੇਖਿਆ ਵੀ ਵੱਧ ਸਵਾਰੀਆਂ ਚੜ੍ਹ ਜਾਂਦੀਆਂ, ਤੁਸੀਂ 52 ਚੜਾਉਣਾ ਚਾਹੁੰਦੇ ਆ, 60 70 ਚੜ੍ਹ ਜਾਂਦੀਆਂ, ਫਿਰ ਉਹਨਾਂ ਦਾ ਕਿਵੇਂ ਕਰਦੇ ਹੋ?
ਬਿਲਕੁਲ ਜੀ, ਜਦੋਂ ਮੰਨ ਲਓ ਬੱਸ ਸਟੈਂਡ ਦੇ ਵਿੱਚ ਸਵਾਰੀਆਂ ਇੱਕਦਮ ਬੱਸ ਦੇ ਵਿੱਚ ਜ਼ਿਆਦਾ ਵੜ ਜਾਂਦੀਆਂ ਤਾਂ ਅਸੀਂ ਉਹਨਾਂ ਨੂੰ ਬੜੇ ਹੀ ਨਿਮਰਤਾ ਤਹਿਤ ਦੱਸਦੇ ਹਾਂ, ਔਰ ਇੱਕ ਜਿਹੜਾ ਪੰਪਕਿਨ ਅਸੀਂ ਬੱਸਾਂ ਦੇ ਵਿੱਚ ਲਗਾ ਰਹੇ ਹਾਂ ਔਰ ਇਹਦੇ ਤਹਿਤ ਦੱਸਦੇ ਹਾਂ ਵੀ ਅਸੀਂ ਉੱਪਰ ਤੋਂ ਮਜਬੂਰ ਹਾਂ, ਕਿਉਂਕਿ ਸਾਨੂੰ ਟਰਾਂਸਪੋਰਟ ਮੰਤਰੀ ਨੇ ਹਦਾਇਤ ਕੀਤੀ ਗਈ ਹੈ ਔਰ ਜਿਹੜੇ ਕਾਨੂੰਨ ਇੱਦਾਂ ਮਾਰੂ ਕਾਨੂੰਨ ਬਣਾਏ ਗਏ ਨੇ ਜਿਹਦੀ ਅਸੀਂ ਵਿਰੋਧਤਾ ਕਰਦੇ ਹਾਂ ਔਰ ਪਬਲਿਕ ਨੂੰ ਸਮਝਾਉਂਦੇ ਹਾਂ, ਦੱਸਦੇ ਹਾਂ, ਔਰ ਪਬਲਿਕ ਇਹ ਚੀਜ਼ ਨੂੰ ਸਮਝ ਕੇ ਸੁਣ ਕੇ ਜਦੋਂ ਉਹਨਾਂ ਨੂੰ ਪ੍ਰੋਪਰ ਪਤਾ ਲੱਗ ਜਾਂਦਾ ਵੀ ਕਾਰਨ ਕੀ ਹੈ ਤਾਂ ਉਹ ਆਪਣੇ ਆਪ ਹੀ ਬੱਸ ਦੇ ਵਿੱਚ ਉਤਰ ਜਾਂਦੇ ਨੇ ਔਰ ਲਗਭਗ ਜਿੰਨੀਆਂ ਅਸੀਂ ਕਹਿੰਦੇ ਉਨੀਆਂ ਹੀ ਬੈਠਦੇ ਨੇ।
ਫੋਰ ਐਗਜ਼ਾਮਪਲ ਤੁਸੀਂ ਦੇਖੋ, ਮਲੋਟ ਤੋਂ ਬੱਸ ਚੱਲਦੀ ਆ ਤੇ ਗਿੱਦੜਬਾਹੇ ਕੁਝ ਸਵਾਰੀਆਂ ਖੜੀਆਂ ਹੁੰਦੀਆਂ, ਫਿਰ ਉਹਨਾਂ ਦਾ ਕਿਵੇਂ ਕਰਦੇ ਹੋ?
ਬਿਲਕੁਲ ਜੀ, ਮੰਨ ਲਓ ਜੇ ਮਲੋਟ ਤੋਂ ਬੱਸ ਚੱਲੀ ਹੈ ਤਾਂ ਰਸਤੇ ਦੇ ਵਿੱਚ ਕੁਝ ਸਵਾਰੀਆਂ ਉਤਰਨ ਵਾਲੀਆਂ ਵੀ ਹੁੰਦੀਆਂ ਨੇ। ਅਸੀਂ ਇਹ ਨਹੀਂ ਕਰ ਰਹੇ ਵੀ ਅਸੀਂ ਇੱਕੋ ਅੱਡੇ ਦੀ ਸਵਾਰੀ ਚੜਾਉਣੀ ਹੈ, 50 ਸਵਾਰੀਆਂ ਬੈਠੀਆਂ, ਚਲੋ ਕੋਈ ਵੀ ਨੇ, ABC ਕੋਈ ਵੀ ਬੱਸ ਸਟੈਂਡ ਹੈ ਔਰ ਅਗਲੇ ਬੱਸ ਸਟੈਂਡ ਦੇ ਉੱਤੇ 2 ਸਵਾਰੀਆਂ ਉਤਰਨ ਵਾਲੀਆਂ, 4 ਚੜ੍ਹਨ ਵਾਲੀਆਂ, ਤਾਂ ਉੱਥੇ ਇਹ ਨਹੀਂ ਹੈਗਾ ਵੀ ਅਸੀਂ 52 ਸਾਡੀ ਜਿੱਦ ਹੀ ਹੈ 52। ਅਸੀਂ ਮੰਨਦੇ ਹਾਂ ਵੀ ਜੇ 2 ਉਤਰਦੇ ਆ 4 ਚੜ੍ਹਦੇ ਆ ਕੋਈ ਦਿੱਕਤ ਨਹੀਂ, ਪਰ ਅਸੀਂ ਓਵਰਲੋਡਿੰਗ ਨਹੀਂ ਕਰਨੀ। ਜੇ 2 ਸਵਾਰੀਆਂ ਵੱਧ ਜਾਣ ਜਾਂ 2 ਘੱਟ ਜਾਣ ਉਹਦਾ ਕੋਈ ਦਿੱਕਤ ਨਹੀਂ ਹੈ, ਪਰ ਜੇ ਮੈਨੇਜਮੈਂਟ ਜਾਂ ਸਰਕਾਰ ਆ ਕੇ ਵੀ 150 ਹੀ ਲੈ ਕੇ ਜਾਣੀ ਹੈ, 100 ਹੀ ਲੈ ਕੇ ਜਾਣੀ ਹੈ, ਇਹ ਦਰਅਸਲ ਗਲਤ ਹੈ, ਇਹ ਕਾਨੂੰਨ ਦੇ ਖਿਲਾਫ ਹੈ, ਜਿਹੜੀ ਅਸੀਂ ਇਹਦੀ ਵਿਰੋਧਤਾ ਕਰਦੇ।
ਪਹਿਲਾਂ ਲਿਜਾਂਦੇ ਰਹੇ ਹੋ, ਤੁਹਾਨੂੰ ਐਟ ਏ ਟਾਈਮ ਹੀ ਕਿਉਂ ਫੈਸਲਾ ਲੈਣਾ ਪਿਆ? ਸਰਕਾਰ ਨਾਲ ਜਾਂ ਮੈਨੇਜਮੈਂਟ ਨਾਲ ਕੋਈ ਗੱਲਬਾਤ ਨਹੀਂ ਕੀਤੀ?
ਬਿਲਕੁਲ ਜੀ, ਜਦੋਂ ਤੋਂ ਸਰਕਾਰ ਨੇ ਇਹ ਲੇਡੀਜ਼ ਦਾ ਕਿਰਾਇਆ ਮਾਫ ਕੀਤਾ ਉਦੋਂ ਤੋਂ ਅਸੀਂ ਮੰਗ ਕਰਦੇ ਆ ਰਹੇ ਹਾਂ ਵੀ ਵਿਭਾਗ ਦੇ ਵਿੱਚ ਜਿਹੜੀ ਬੱਸਾਂ ਦੀ ਬਹੁਤ ਜ਼ਿਆਦਾ ਕਮੀ ਹੈ, ਬੱਸਾਂ ਪਾਈਆਂ ਜਾਣ, ਪਰ ਸਰਕਾਰ ਨੇ ਉਹ ਮੰਗਾਂ ਨੂੰ ਅਣਗੌਲਿਆਂ ਕਰਦੇ ਹੋਏ ਮਾਰੂ ਜਿਹੜੇ ਕਾਨੂੰਨ ਹੋਰ ਲਾਗੂ ਕਰ ਦਿੱਤੇ ਨੇ। ਕਿਉਂਕਿ ਪਹਿਲਾਂ ਸਾਡੇ 'ਤੇ ਕਾਨੂੰਨ ਨਹੀਂ ਲਾਗੂ ਸੀ ਵੀ ਡਰਾਈਵਰ ਨੂੰ ਸਜ਼ਾ ਜਾਂ ਕੰਡਕਟਰ ਨੂੰ ਸਜ਼ਾ, ਕਿਉਂਕਿ ਕਿਸੇ ਦੀ ਗਲਤੀ ਦੇ ਕਾਰਨ ਜੇਕਰ ਡਰਾਈਵਰ ਜਾਂ ਕੰਡਕਟਰ ਨੂੰ ਸਜ਼ਾ ਮਿਲਦੀ ਹੈ ਤਾਂ ਬੜਾ ਹੀ ਮਾੜਾ, ਇਹ ਮਾੜੀ ਗੱਲ ਹੈ। ਔਰ ਪਹਿਲਾਂ ਇਹ ਸਾਡੇ ਤੇ ਨਹੀਂ ਲਾਗੂ ਸੀ, ਅਸੀਂ ਓਵਰਲੋਡ ਬੱਸਾਂ ਲੈ ਕੇ ਜਾਂਦੇ ਹੁੰਦੇ ਸੀ, ਪਰ ਸਾਡੇ ਮੰਤਰੀ ਜੀ ਵੱਲੋਂ ਖੁਦ ਹਦਾਇਤ ਕੀਤੀ ਗਈ ਹੈ ਵੀ ਬੱਸਾਂ ਦੇ ਵਿੱਚ ਓਵਰਲੋਡ ਸਵਾਰੀ ਨਹੀਂ ਚੜਾਈ ਜਾਊਗੀ, ਉਹਦੇ ਚਲਾਨ ਕੀਤੇ ਜਾਣਗੇ, ਡਰਾਈਵਰ ਦੇ ਚਲਾਨ ਕੀਤੇ ਜਾਣਗੇ, ਕੰਡਕਟਰ ਦੇ ਚਲਾਨ ਕੀਤੇ ਜਾਣਗੇ। ਉਹਦਾ ਜਿਹੜਾ ਜੁਰਮਾਨਾ ਹੈ ਉਹ ਕੰਡਕਟਰ ਤੇ ਡਰਾਈਵਰ ਹੀ ਭੁਗਤਣਗੇ ਜਾਂ ਉਹਨਾਂ ਨੂੰ ਹੀ ਭਰਨਾ ਪਊਗਾ। ਉਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਅਸੀਂ ਇਹ ਫੈਸਲਾ ਲਿੱਤਾ ਹੈ ਵੀ 23 ਤਰੀਕ ਤੋਂ ਬੱਸਾਂ ਦੇ ਵਿੱਚ ਜਿਹੜੀ ਸਵਾਰੀ ਦੀ ਲਿਮਟ ਹੈ ਉਹ ਸੀਟਾਂ ਦੇ ਮੁਤਾਬਕ ਹੀ ਕੀਤੀ ਜਾਵੇ।
ਜੇ ਗੱਲ ਕੀਤੀ ਜਾਵੇ ਪੰਜਾਬ 'ਚ ਕਿੰਨੀਆਂ ਕੁ ਬੱਸਾਂ ਦੀ ਘਾਟ ਆ?
ਲਗਭਗ ਜੇ ਅਸੀਂ ਇੱਕ ਡਿਪੂ ਦੀ ਗੱਲ ਕਰੀਏ, ਪੰਜਾਬ ਦੇ ਵਿੱਚ 27 ਡਿਪੂ ਨੇ, 9 PRT ਦੇ ਔਰ 18 ਪੰਜਾਬ ਰੋਡਵੇਜ਼ ਦੇ। ਔਰ ਜੇ ਇੱਕ ਡਿਪੂ ਦੀ ਗੱਲ ਕਰੀਏ ਤਾਂ 100 ਬੱਸ ਦੀ ਜਿਹੜੀ ਕਮੀ ਇੱਕ ਡਿਪੂ ਦੇ ਵਿੱਚ ਹੈ। ਅਸੀਂ ਸਰਕਾਰ ਨੂੰ ਮੰਗ ਕੀਤੀ ਹੈ ਵੀ ਜੇਕਰ ਜ਼ਿਆਦਾ ਬਜਟ ਨਹੀਂ ਤਾਂ 6 ਮਹੀਨੇ ਕਰਕੇ ਜਾਂ ਸਾਲ ਕਰਕੇ ਇਹਦੇ ਤਹਿਤ ਬੱਸਾਂ ਪਾਈਆਂ ਜਾਣ, ਕਿਉਂਕਿ ਪਿਛਲੇ ਸਮੇਂ ਜਦੋਂ ਰਾਜਾ ਵੜਿੰਗ ਟਰਾਂਸਪੋਰਟ ਮੰਤਰੀ ਸੀ ਤਾਂ ਉਹਨੇ 285 ਜਿਹੜੀਆਂ ਬੱਸਾਂ ਪਾਤੀਆਂ ਸੀ, ਜਿਹਦੇ ਕਾਰਨ PRT ਦਾ ਜਾਂ ਪਨਬੱਸ ਦਾ ਥੋੜ੍ਹਾ ਜਿਹਾ ਵਜੂਦ ਬਣਿਆ। ਪਰ ਇਹ ਜਿਹੜੀ ਸਰਕਾਰ ਹੈ ਇੱਕ ਪਾਸੇ ਤਾਂ ਵੱਡੇ ਵੱਡੇ ਵਾਅਦੇ ਕਰ ਰਹੀ ਹੈ ਵੀ ਅਸੀਂ ਇਹਨਾਂ ਵਿਭਾਗਾਂ ਨੂੰ ਬਚਾਉਣ ਦੇ ਵਾਸਤੇ ਜਾਂ ਇਹਨਾਂ ਵਿਭਾਗਾਂ ਦੇ ਵਾਧੇ ਦੇ ਵਿੱਚ, ਪਰ ਦੂਜੇ ਪਾਸੇ ਜੇ ਅਸੀਂ ਆਪਦੇ ਵਿਭਾਗ ਦੀ ਗੱਲ ਕਰੀਏ, ਇਸ PRTC ਦੀ ਗੱਲ ਕਰੀਏ, ਤਾਂ ਇਹਨੂੰ ਚੂਨਾ ਲਾਇਆ ਜਾ ਰਿਹਾ, ਲੁੱਟਿਆ ਜਾ ਰਿਹਾ, ਕਿਉਂਕਿ ਵਿਭਾਗ ਦੇ ਵਿੱਚ ਬੱਸਾਂ ਦੀ ਬਹੁਤ ਜ਼ਿਆਦਾ ਕਮੀ ਹੈ, ਰੂਟ ਬਹੁਤ ਜ਼ਿਆਦਾ ਮਿਸ ਨੇ, ਜਿਹਦੇ ਕਾਰਨ ਦਿਨੋਂ ਦਿਨ ਘਾਟਾ ਪੈ ਰਿਹਾ ਔਰ ਦੂਜੇ ਪਾਸੇ ਮੰਤਰੀ ਸਾਡਾ ਵਾਧਾ ਦਿਖਾ ਰਿਹਾ। ਔਰ ਜੇਕਰ ਅਸੀਂ ਕਹਿੰਦੇ ਵੀ ਇਹ ਆਲਰੇਡੀ ਵਾਧਾ ਹੋ ਰਿਹਾ, ਤਾਂ ਜਿਹੜੇ ਇਸ ਵਿਭਾਗ ਦੇ ਵਿੱਚ ਕੰਮ ਕਰਦੇ ਕਰਮਚਾਰੀ ਉਹਨਾਂ ਨੂੰ ਰੈਗੂਲਰ ਕਿਉਂ ਨਹੀਂ ਕੀਤਾ ਜਾਂਦਾ? ਸਪੇਅਰ ਪਾਰਟ ਤੋਂ ਬਗੈਰ ਬੱਸਾਂ ਕਿਉਂ ਖੜ੍ਹ ਰਹੀਆਂ ਨੇ? ਕੁਝ ਬੱਸਾਂ ਟਾਇਰਾਂ ਤੋਂ ਬਗੈਰ ਖੜ੍ਹੀਆਂ, ਤੁਸੀਂ ਡਿਪੂ ਦੇ ਵਿੱਚ ਚੱਲ ਕੇ ਦੇਖ ਸਕਦੇ ਹੋ। ਕੁਝ ਬੱਸਾਂ ਟਾਇਰਾਂ ਤੋਂ ਬਗੈਰ ਖੜ੍ਹੀਆਂ, ਕੁਝ ਬੱਸਾਂ ਬੈਟਰੀਆਂ ਤੋਂ ਬਗੈਰ ਖੜ੍ਹੀਆਂ, ਕੁਝ ਸਪੇਅਰ ਪਾਰਟ ਦੇ ਸਮਾਨ ਵਜੋਂ ਖੜ੍ਹੀਆਂ ਨੇ। ਪਰ ਸਰਕਾਰ ਦਾ ਇਸ ਵਿਭਾਗ ਦੇ ਵੱਲ ਕੋਈ ਧਿਆਨ ਨਹੀਂ। ਇਹ ਸ਼ਰੇਆਮ ਇੱਕ ਪ੍ਰਾਈਵੇਟ ਆਪਰੇਟਰ ਨੂੰ ਫਾਇਦਾ ਦੇਣ ਦੇ ਮਾਰੇ ਸਰਕਾਰ ਸਾਤੋਂ ਇਦਾਂ ਦੇ ਕਦਮ ਚੁਕਾਉਂਦੀ ਹੈ ਜਾਂ ਹੜਤਾਲਾਂ ਜਾਂ ਮੁਜ਼ਾਹਰੇ ਕਰਾਉਂਦੀ ਹੈ। ਜੇਕਰ ਸਰਕਾਰ ਤੇ ਮੈਨੇਜਮੈਂਟ ਚਾਹਵੇ ਇਸ ਵਿਭਾਗ ਨੂੰ ਵਾਧੇ ਦੇ ਵਿੱਚ ਲੈ ਕੇ ਜਾ ਸਕਦੀ ਹੈ, ਨਵੀਆਂ ਬੱਸਾਂ ਪਾ ਸਕਦੀ ਹੈ, ਕਿਉਂਕਿ ਸਾਡਾ ਵੀ ਬੜਾ ਦਿਲ ਕਰਦਾ ਅਸੀਂ ਇਸ ਵਿਭਾਗ ਦੇ ਵਿੱਚ ਕੰਮ ਕਰਦੇ ਹਾਂ। ਸਾਡਾ ਦਿਲ ਨਹੀਂ ਕਰਦਾ ਵੀ ਅਸੀਂ ਹੜਤਾਲ ਕਰ ਦਈਏ ਜਾਂ ਇਸ ਵਿਭਾਗ ਵਾਧੇ ਦੇ ਵੱਲ ਕੋਈ ਕਦਮ ਨਾ ਚੱਕੀਏ, ਪਰ ਮਜਬੂਰਨ ਜਦੋਂ ਸਾਡੇ ਦੇ ਉੱਪਰ ਇਦਾਂ ਦੇ ਕਾਨੂੰਨ ਬਣਾ ਦਿੱਤੇ ਜਾਂਦੇ ਨੇ ਜਿਹਦੇ ਵਿੱਚ ਸਾਨੂੰ ਹੀ ਮਾਰਿਆ ਜਾਂਦਾ, ਤਾਂ ਅਸੀਂ ਇਹਨਾਂ ਗੱਲਾਂ ਦੀ ਵਿਰੋਧਤਾ ਕਰਦੇ ਹੋਏ ਇਦਾਂ ਦੇ ਫੈਸਲੇ ਲੈਂਦੇ ਹਾਂ, ਨਾ ਕਿ ਅਸੀਂ ਆਪਣੇ ਸ਼ੌਂਕ ਵਜੋਂ ਜਾਂ ਕੋਈ ਚਾਅ ਵਜੋਂ।
ਆਧਾਰ ਕਾਰਡ ਦਾ ਵੀ ਕਾਫੀ ਬਕਾਇਆ ਦੱਸਿਆ ਜਾ ਰਿਹਾ ਖੜਾ, ਕਿੰਨਾ ਕੁ ਖੜਾ ਵਾ ਸਰਕਾਰ ਲਈ?
ਲਗਭਗ 300 ਕਰੋੜ ਦੇ ਕਰੀਬ ਜਿਹੜਾ ਬਕਾਇਆ ਆਧਾਰ ਕਾਰਡ ਦਾ ਖੜਾ ਹੈਗਾ, ਅਜੇ ਤੱਕ ਸਰਕਾਰ ਨੇ ਨਹੀਂ ਦਿੱਤਾ ਔਰ ਹਰ ਮਹੀਨੇ ਉਹ ਕਿਰਾਇਆ ਹੋਰ ਵੱਧ ਰਿਹਾ ਹੈਗਾ। ਪਿਛਲੇ 6 ਮਹੀਨਿਆਂ ਦਾ ਬਕਾਇਆ ਖੜਾ ਹੈ 300 ਕਰੋੜ ਦੇ ਲਗਭਗ, ਪਰ ਹੋਰ ਹਜੇ ਵੱਧ ਰਿਹਾ। ਸਰਕਾਰ ਨਾ ਤਾਂ ਬਕਾਇਆ ਦੇ ਰਹੀ ਹੈ ਔਰ ਨਾ ਹੀ ਆਧਾਰ ਕਾਰਡ ਬੰਦ ਕਰ ਰਹੀ ਹੈ। ਅਸੀਂ ਕਹਿੰਦੇ ਵੀ ਜੇਕਰ ਸਰਕਾਰ ਨੇ ਸਹੂਲਤ ਦਿੱਤੀ ਹੈ ਤਾਂ ਪ੍ਰੋਪਰ ਲੋਕਾਂ ਨੂੰ ਸਹੂਲਤ ਮਿਲਣੀ ਚਾਹੀਦੀ ਹੈ। ਇਹ ਤੁਸੀਂ ਦੇਖ ਸਕਦੇ ਹੋ ਕਿਸੇ ਵੀ ਬੱਸ ਸਟੈਂਡ ਦੇ ਵਿੱਚ ਇੱਕ ਜਿਹੜੀ ਲੇਡੀਜ਼ ਦਾ ਕਿਰਾਇਆ ਮਾਫ ਕੀਤਾ ਗਿਆ, ਉਹਦੀ ਕਿਰਾਇਆ ਮਾਫ ਕਰਕੇ ਉਹਦੀ ਇੱਜ਼ਤ ਘਟਾਈ ਗਈ ਹੈ। ਸਾਡਾ ਇਹ ਮੰਨਣਾ ਹੈ ਕਿਉਂਕਿ ਇੱਕ ਪਿਛਲੇ ਸਮੇਂ ਦੇ ਵਿੱਚ ਦੇਖਿਆ ਜਾਂਦਾ ਸੀ ਵੀ ਜੇ ਕੋਈ ਲੇਡੀਜ਼ ਜਾਂ ਕੋਈ ਬੱਚੇ ਵਾਲੀ ਔਰਤ ਬੱਸ ਦੇ ਵਿੱਚ ਖੜੀ ਹੁੰਦੀ ਸੀ ਤਾਂ ਉਹਨੂੰ ਭੱਜ ਕੇ ਇੱਕ ਸਵਾਰੀ ਸੀਟ ਛੱਡ ਦਿੱਤੀ ਜਾਂਦੀ ਸੀ, ਤਾਂ ਹੁਣ ਉਹਨੂੰ ਬੜਾ ਹੀ ਮੰਦਭਾਗਾ ਬੋਲਿਆ ਜਾਂਦਾ ਹੈ ਔਰ ਬੱਸ ਦੇ ਵਿੱਚ ਚੜ੍ਹਨ ਵਾਸਤੇ ਉਹਨੂੰ ਧੱਕੇ ਖਾਣੇ ਪੈਂਦੇ ਨੇ। ਉਹਦਾ ਕਾਰਨ ਇਹੀ ਹੈ, ਬੱਸਾਂ ਦੀ ਕਮੀ ਹੈ। ਸਰਕਾਰ ਨੇ ਇਹ ਫੈਸਲਾ ਗਲਤ ਕੀਤਾ। ਜੇਕਰ ਸਰਕਾਰ ਬਾਕੀ ਸਹੂਲਤ ਦੇਣਾ ਚਾਹੁੰਦੀ ਹੈ ਤਾਂ ਬੱਸਾਂ ਦੀ ਜਿਹੜੀ ਕਮੀ ਹੈ ਉਹਨੂੰ ਪੂਰੀ ਕੀਤੀ ਜਾਵੇ। ਲਗਭਗ 4-4 5-5 ਟਾਈਮਾਂ ਦੇ ਵਿੱਚ ਇੱਕੋ ਬੱਸ ਜਾਂਦੀ ਹੈ, ਇੱਕ ਇੱਕ ਘੰਟੇ ਬਾਅਦ ਇੱਕ ਬੱਸ ਜਾਂਦੀ ਹੈ, ਤਾਂ ਉੱਥੇ 5-6 ਬੱਸਾਂ ਕੱਢੀਆਂ ਜਾਣ ਤਾਂ ਜੋ ਲੋਕ ਪਰੇਸ਼ਾਨ ਨਾ ਹੋਣ।
ਹੋਰ ਵੀ ਨੇ ਸਾਡੇ ਨਾਲ ਯੂਨੀਅਨ ਆਗੂ। ਕੀ ਨਾਮ ਹੈ ਜੀ ਤੁਹਾਡਾ?
ਕੁਲਵੰਤ ਸਿੰਘ ਮੇਰਾ ਨਾਮ।
ਕੁਲਵੰਤ ਸਿੰਘ ਜੀ, ਜਿਹੜਾ 52 ਸਵਾਰੀਆਂ ਚੜਾਉਣ ਦਾ ਫੈਸਲਾ ਕੀਤਾ, ਕੀ ਕਾਰਨ ਹੈ?
ਦੇਖੋ, ਕਾਰਨ ਇਹ ਵੀ ਸਰਕਾਰ ਵਾਰ-ਵਾਰ ਮੁਲਾਜ਼ਮਾਂ ਤੇ ਮਾਰੂ ਕੰਡੀਸ਼ਨਾਂ ਲੈ ਕੇ ਆ ਰਹੀ ਏ। ਵੀ ਪਹਿਲਾਂ ਮੋਦੀ ਸਰਕਾਰ ਨੇ ਕਿਸਾਨਾਂ ਤੇ ਇੱਕ ਮਾਰੂ ਕੰਡੀਸ਼ਨ ਲਾਈ ਤਾਂ ਉਹਨੂੰ ਅਸੀਂ ਰੱਦ ਕਰਾਉਣ ਦੇ ਵਿੱਚ ਇੱਕ ਸਾਲ ਲੱਗ ਗਿਆ। ਤਾਂ ਹੁਣ ਡਰਾਈਵਰ ਜਮਾਤ ਤੇ ਇੱਕ ਕਾਲਾ ਕਾਨੂੰਨ ਲੈ ਕੇ ਆਈ ਮੋਦੀ ਸਰਕਾਰ। ਤਾਂ ਇਸੇ ਤਰ੍ਹਾਂ ਸਾਡੇ ਵਿਭਾਗ ਦੇ ਉੱਚ ਅਧਿਕਾਰੀਆਂ ਵੱਲੋਂ ਪੀਆਰਟੀ ਦੇ ਵਿੱਚ ਇੱਕ ਇਹੋ ਜਿਹਾ ਕਾਨੂੰਨ ਬਣਾਇਆ ਗਿਆ ਜਿਹਨੂੰ ਕਿ ਸੋਧ ਦੇ ਰੂਪ ਦੇ ਵਿੱਚ ਦਿੱਤਾ ਗਿਆ ਵੀ ਕੰਡੀਸ਼ਨਾਂ ਵਿੱਚ ਸੋਧ ਕੀਤੀ ਗਈ। ਤਾਂ ਸੋਧ ਕੀ ਕੀਤੀ ਵੀ ਪਹਿਲਾਂ ਜੇਕਰ 20 ਰੁਪਏ ਦੀ ਰਿਪੋਰਟ ਹੁੰਦੀ ਸੀ ਤਾਂ ਉਹਨੂੰ 2000 ਰੁਪਏ ਜੁਰਮਾਨਾ ਕਰਕੇ ਰੂਟ ਤੇ ਬਹਾਲ ਕਰ ਦਿੱਤਾ ਜਾਂਦਾ ਸੀ। ਤਾਂ ਹੁਣ ਸਰਕਾਰ ਨੇ ਫੈਸਲਾ ਲਿਆ, ਮੈਨੇਜਮੈਂਟ ਨੇ, ਕਿ ਜੇਕਰ 20 ਰੁਪਏ ਦੀ ਰਿਪੋਰਟ ਹੁੰਦੀ ਹੈ ਕੰਡਕਟਰ ਦੀ ਤਾਂ ਉਹਦੀ ਸਾਰੀ ਤਨਖਾਹ ਜਿਹੜੀ ਉਹ ਕੱਟ ਲਈ ਜਾਏਗੀ। ਤਾਂ ਜਿਸ ਦੇ ਵਿਰੋਧ ਵਜੋਂ ਅਸੀਂ ਜਿਹੜੀਆਂ 52 ਸਵਾਰੀਆਂ ਦਾ ਐਲਾਨ ਕੀਤਾ ਵੀ ਜੇਕਰ ਸਾਡੀ ਨੌਕਰੀ ਸੇਫ ਨਹੀਂ, ਅਸੀਂ 50 ਸੀਟਡ ਬੱਸ ਦੇ ਵਿੱਚ 100 ਸਵਾਰੀ ਲੈ ਕੇ ਜਾ ਰਹੇ ਹਾਂ, ਤਾਂ ਜੇਕਰ ਗਲਤੀ ਨਾਲ ਇੱਕ ਟਿਕਟ ਰਹਿ ਗਈ ਤਾਂ ਉਹਦਾ ਸਾਨੂੰ ਐਡਾ ਵੱਡਾ ਖਮਿਆਜਾ ਭੁਗਤਣਾ ਪਏਗਾ ਵੀ ਸਾਨੂੰ ਸਾਡੀ ਸਾਰੀ ਤਨਖਾਹ ਜਿਹੜੀ ਉਹ ਮਹਿਕਮੇ ਨੂੰ ਜੁਰਮਾਨੇ ਰੂਪ ਦੇਣੀ ਪਏਗੀ। ਤਾਂ ਇਸ ਲਈ ਅਸੀਂ ਫੈਸਲਾ ਕੀਤਾ ਵੀ ਸਾਡੀ ਨੌਕਰੀ ਸੇਫ ਕਿਵੇਂ ਰਹੇਗੀ, ਉਹ ਤਾਂ ਰਹੇਗੀ ਵੀ ਅਸੀਂ 52 ਸਵਾਰੀਆਂ ਬੱਸ ਦੇ ਵਿੱਚ ਬਿਠਾਵਾਂਗੇ, ਤੇ ਜੇਕਰ 52 ਸਵਾਰੀਆਂ ਲੈ ਕੇ ਜਾਵਾਂਗੇ ਫਿਰ ਕੰਡਕਟਰ ਦੀ ਜ਼ਿੰਮੇਵਾਰੀ ਬਣਦੀ, ਉਹ ਦੋ ਤਿੰਨ ਵਾਰ ਚੈੱਕ ਕਰ ਲਏਗਾ, ਆਧਾਰ ਕਾਰਡ ਚੈੱਕ ਕਰ ਲਏਗਾ, ਟਿਕਟਾਂ ਵਾਰ-ਵਾਰ ਆਵਾਜ਼ ਮਾਰ ਕੇ ਚੈੱਕ ਕਰ ਲਏਗਾ, ਤਾਂ ਫਿਰ ਨੌਕਰੀ ਕਿਤੇ ਸਾਡੀ ਸੇਫ ਰਹੇਗੀ। ਚਾਹੇ ਇਸ ਚੀਜ਼ ਨਾਲ ਲੋਕਾਂ ਨੂੰ ਬਹੁਤ ਦਿੱਕਤ ਆ ਰਹੀ ਏ। ਅੱਜ ਤੁਸੀਂ ਵੇਖ ਰਹੇ ਹੋ ਵੀ ਬਠਿੰਡਾ ਬੱਸ ਸਟੈਂਡ ਸਾਰਾ ਭਰਿਆ ਪਿਆ ਹੈ ਲੋਕਾਂ ਨਾਲ, ਪਰ ਕੀ ਕਰੀਏ, ਸਾਡੀ ਮਜਬੂਰੀ ਏ ਵੀ ਜਿੰਨਾ ਚਿਰ ਮੈਨੇਜਮੈਂਟ ਸਰਕਾਰ ਇਹ ਕਾਲੇ ਕਾਨੂੰਨ ਜੇ ਸਾਡੇ ਤੇ ਲਾਗੂ ਕੀਤੇ ਰੱਦ ਨਹੀਂ ਕਰਦੀ, ਓਨਾ ਚਿਰ ਜਿਹੜਾ ਸਾਡਾ ਇਹ ਸਿਲਸਿਲਾ ਜਾਰੀ ਰਹੇਗਾ।
ਜਿੱਥੇ ਆਧਾਰ ਕਾਰਡ ਨੂੰ ਕਿਵੇਂ ਦੇਖਦੇ ਹੋ? ਪ੍ਰਾਈਵੇਟ ਟਰਾਂਸਪੋਰਟਰ ਵੀ ਕਾਫੀ ਹੁਣ ਸਾਡੇ ਨਾਲ ਗੱਲਬਾਤ ਹੋਈ, ਉਹ ਕਹਿੰਦੇ ਸਾਡੀਆਂ ਬੱਸਾਂ ਦੇ ਟਾਇਰ ਨਹੀਂ ਪਵਾਏ ਜਾਂਦੇ। ਦੂਸਰੇ ਪਾਸੇ ਸਰਕਾਰੀ ਬੱਸਾਂ ਤੇ 100-100 150-150 ਸਵਾਰੀ ਆ ਉਹ ਚੜ੍ਹਦੀ ਆ। ਲੱਗਦਾ ਵੀ ਕਿਤੇ ਨਾ ਕਿਤੇ ਪ੍ਰਾਈਵੇਟ ਟਰਾਂਸਪੋਰਟਰਾਂ ਨੂੰ ਵੀ ਬਹੁਤ ਵੱਡਾ ਨੁਕਸਾਨ ਹੋ ਰਿਹਾ।
ਦੇਖੋ, ਨੁਕਸਾਨ ਤਾਂ ਹੋ ਰਿਹਾ ਹੈ, ਪਰ ਗੱਲ ਇਹ ਹੈ ਵੀ ਸਰਕਾਰ ਨੂੰ ਇਹੋ ਜਿਹਾ ਕਦਮ ਚੱਕਣਾ ਚਾਹੀਦਾ ਵੀ ਬੱਸਾਂ ਦੀ ਪੂਰਤੀ ਕਰੇ ਤੇ ਜਿੰਨੇ ਪ੍ਰਾਈਵੇਟ ਟਰਾਂਸਪੋਰਟਰ, ਜਿਹੜੀਆਂ ਨਿੱਕੀਆਂ ਟਰਾਂਸਪੋਰਟਾਂ ਬੰਦ ਹੋ ਰਹੀਆਂ ਨੇ, ਉਹਨਾਂ ਨੂੰ ਟੈਕਸਾਂ ਵਿੱਚ ਛੂਟ ਦੇਵੇ ਤੇ ਬਾਕੀ ਮੁਲਾਜ਼ਮਾਂ ਨੂੰ ਵੱਧ ਤੋਂ ਵੱਧ ਨੌਕਰੀਆਂ ਦੇਵੇ। ਆਪਣੇ ਵਿਭਾਗ ਦੀਆਂ ਬੱਸਾਂ ਪਾ ਕੇ ਤੇ ਵੱਧ ਤੋਂ ਵੱਧ ਮੁਲਾਜ਼ਮਾਂ ਨੂੰ ਨੌਕਰੀਆਂ ਦੇਵੇ, ਤਾਂ ਜਿਹੜੇ ਪ੍ਰਾਈਵੇਟ ਆਪਰੇਟਰ ਨੇ ਉਹਨਾਂ ਦੇ ਵੀ, ਜਿਹੜੇ ਕੰਡਕਟਰ ਡਰਾਈਵਰ ਨੇ ਉਹਨਾਂ ਨੂੰ ਵੀ ਵਿਭਾਗ ਦੇ ਵਿੱਚ ਨੌਕਰੀ ਮਿਲੇ, ਚਾਹੇ ਵੱਧ ਉਮਰ ਨੇ ਉਹਨਾਂ ਨੂੰ ਕੋਈ ਛੋਟ ਦੇ ਕੇ ਉਹਨਾਂ ਨੂੰ ਸਰਕਾਰੀ ਨੌਕਰੀਆਂ ਮਿਲਣ। ਕੋਈ ਨਾ ਕੋਈ ਮਸਲਾ ਹੱਲ ਕਰੋ, ਸਰਕਾਰ ਉਹਨਾਂ ਦੇ ਵੀ ਜਿਹੜੇ ਪਰਿਵਾਰਾਂ ਦਾ ਖਿਆਲ ਕਰੇ ਕਿ ਨਿੱਕੇ ਟਰਾਂਸਪੋਰਟਰ ਨੇ ਜਿਹੜੇ ਉਹ ਬੰਦ ਹੋਣ ਕਿਨਾਰੇ ਨੇ, ਉਹਨਾਂ ਨੂੰ ਟੈਕਸਾਂ 'ਚ ਛੂਟ ਦੇ ਕੇ ਤੇ ਉਹਨਾਂ ਦੇ ਮੁਲਾਜ਼ਮਾਂ ਨੂੰ ਵਿਭਾਗ ਦੇ ਵਿੱਚ ਨੌਕਰੀਆਂ ਦੇ ਕੇ ਜਿਹੜਾ ਇਸ ਮਸਲੇ ਦਾ ਹੱਲ ਕਰੇ।
ਹੁਣ ਕਿੰਨੀ ਕੁ ਦੇਰ ਇਹ ਸੰਘਰਸ਼ ਚੱਲੇਗਾ?
ਇਹ ਓਨਾ ਚਿਰ ਚੱਲੇਗਾ ਜਿੰਨਾ ਚਿਰ ਸਰਕਾਰ ਜਾਂ ਮੈਨੇਜਮੈਂਟ ਵੱਲੋਂ ਜੋ ਕਾਲੇ ਕਾਨੂੰਨ ਕੰਡਕਟਰ ਡਰਾਈਵਰ ਤੇ ਬਣਾਏ ਗਏ ਨੇ ਕਿ ਸਾਰੀ ਤਨਖਾਹ ਕੱਟ ਲਈ ਜਾਏਗੀ। ਉਹ ਕਾਨੂੰਨ ਜਿੰਨਾ ਚਿਰ ਰੱਦ ਨਹੀਂ ਹੁੰਦੇ, ਉਹਨਾਂ ਚਿਰ ਅਸੀਂ ਬੱਸਾਂ ਦੇ ਵਿੱਚ 52 ਸਵਾਰੀਆਂ ਹੀ ਬਿਠਾਵਾਂਗੇ।
ਤੁਸੀਂ ਗੱਲਬਾਤ ਸੁਣੀ ਚੁੱਕੇ ਆ, ਯੂਨੀਅਨ ਦੇ ਆਗੂ ਆ, PRTC Punbus contract worker union ਦੇ ਆਗੂ ਆ ਤੇ ਇਹਨਾਂ ਨੇ ਅੱਜ ਐਲਾਨ ਕੀਤਾ ਕਿ ਜਿਹੜੀਆਂ ਬੱਸਾਂ ਨੇ ਉਹਨਾਂ ਵਿੱਚ 52 ਸਵਾਰੀਆਂ ਹੀ ਬੈਠਣਗੀਆਂ, ਜਿਸ ਕਾਰਨ ਵੱਡੀ ਪੱਧਰ ਤੇ ਜਿਹੜੀਆਂ ਸਵਾਰੀਆਂ ਉਹ ਖੱਜਲ ਖੁਆਰ ਹੋ ਰਹੀਆਂ, ਜਿਸ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਸਰਕਾਰ ਜਿਹੜੇ ਕਾਨੂੰਨ ਆ ਡਰਾਈਵਰ ਤੇ ਕੰਡਕਟਰਾਂ ਦੇ ਖਿਲਾਫ ਲੈ ਕੇ ਆਈ, ਉਹਨੂੰ ਵਾਪਸ ਲੈਣਾ ਚਾਹੀਦਾ, ਨਹੀਂ ਜਿਹੜਾ ਸਾਡਾ ਸੰਘਰਸ਼ ਜਾਰੀ ਰਹੇਗਾ। ਤੁਸੀਂ ਦੇਖ ਰਹੇ ਹੋ Kalyan TV Punjab ਤੇ ਮੈਂ ਹਰਸ਼ਪਾਲ ਸਿੰਘ।